ਹੁਣ ਧਰਨੇ ਦਾ ਕੀ ਸਿੱਟਾ ਨਿਕਲਿਆ?
ਮੈਂ ਹਰਦੀਪ ਸਿੰਘ ਭੰਗਾਲੀ, ਚੇਅਰਮੈਨ ਭਗਵਾਨ ਵਾਲਮੀਕ ਸੰਘਰਸ਼ ਦਲ। ਅੱਜ ਅਸੀਂ ਏਅਰਪੋਰਟ ਰੋਡ ਤੇ ਧਰਨਾ ਲਾਇਆ ਸੀ। ਇਹ ਪਿਛਲੇ 7 ਤਰੀਕ ਦਾ ਮਸਲਾ ਹੈ, ਜੋ ਇੰਪਰੂਵਮੈਂਟ ਟਰੱਸਟ ਦਾ ਜੋ ਜੇ.ਈ ਸ਼ਮਸ਼ੇਰ ਸਿੰਘ ਭੁੱਲਰ, ਉੱਥੇ ਸਾਡੇ ਸਮਾਜ ਦੀ ਬੀਬੀ ਜੋ ਕੰਮ ਕਰਦੀ ਸੀ, ਉਹਨੂੰ ਜਾਤੀ ਸੂਚਕ ਉਹਨੇ ਸ਼ਬਦ ਬੋਲੇ, ਉਹਦੀ ਜਾਤ ਦੇ ਖਿਲਾਫ ਬੋਲਿਆ, ਜਿਹਦੇ ਕਰਕੇ ਐਸਐਚਓ ਰਣਜੀਤ ਐਵਨਿਊ ਉਹਨਾਂ ਨੂੰ ਕੰਪਲੇਂਟ ਕੀਤੀ, ਪਰ ਉਹਨਾਂ ਕਾਰਵਾਈ ਨਹੀਂ ਕੀਤੀ। ਇਹਦੇ ਸਬੰਧ ਵਿੱਚ ਡਿਪਟੀ ਸਾਹਿਬ ਨੂੰ ਮਿਲਿਆ ਗਿਆ, ਸੀਪੀ ਸਾਹਿਬ ਨੂੰ ਮਿਲਿਆ ਗਿਆ, ਪਰ ਕੋਈ ਕਾਰਵਾਈ ਨਹੀਂ ਹੋਈ। ਅਖੀਰ ਤੇ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਅਸੀਂ ਏਅਰਪੋਰਟ ਰੋਡ ਜਾਮ ਕਰਾਂਗੇ। ਅੱਜ ਅਸੀਂ ਮਜਬੂਰ ਹੋ ਕੇ ਏਅਰਪੋਰਟ ਰੋਡ ਜਾਮ ਕੀਤਾ ਸੀ। ਹੁਣ ਪ੍ਰਸ਼ਾਸਨ ਅਧਿਕਾਰੀ ਸਰਦਾਰ ਹਰਪਾਲ ਸਿੰਘ ਜੀ ਨੇ ਸਾਨੂੰ ਇੱਥੇ ਵਿਸ਼ਵਾਸ ਦੇ ਕੇ ਉਠਾਇਆ। ਉਹ ਦੋਸ਼ੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਗਈ ਆ, ਜੋ ਐਸਸੀ ਐਸਟੀ ਐਕਟ 1999 ਦੇ ਤਹਿਤ ਪਰਚਾ ਦਰਜ ਕੀਤਾ ਗਿਆ ਹੈ।
ਇਸ ਵੇਲੇ ਰਾਹ ਖੋਲ ਦਿੱਤੇ ਗਏ?
ਹਾਂਜੀ, ਹੁਣ ਅਸੀਂ ਪ੍ਰਸ਼ਾਸਨ ਨੇ ਨੂੰ ਵਿਸ਼ਵਾਸ ਦਿਵਾਇਆ, ਫਿਰ ਜਿਹੜੀ ਉਹ ਲਾਂਚ ਹੋ ਚੁੱਕੀ ਹੈ ਔਰ ਹੁਣ ਉਹਨਾਂ ਨੂੰ ਅਸੀਂ ਆਪਣਾ ਜੋ ਧਰਨਾ ਉਹਨੂੰ ਸਮਾਪਤ ਕਰ ਰਹੇ ਹਾਂ।
ਧਰਨਾ ਕਿਉਂ ਲਾਇਆ ਗਿਆ ਜੀ?
ਮੈਂ ਬਾਬਾ ਬਲਵੀਰ ਸਿੰਘ ਗਮਟਾਲਾ, ਵਿਸ਼ਵ ਵਾਲਮੀਕ ਕੌਮੀ ਏਕਤਾ ਤੋਂ। ਜਿਹੜਾ ਧਰਨਾ ਹੀ ਲਾਇਆ ਵਾ, ਇੱਕ ਸਾਡੀ ਲੇਡੀਜ਼ ਹੈ, ਇੰਪਰੂਵਮੈਂਟ ਟਰੱਸਟ ਦੇ ਵਿੱਚ ਕੰਮ ਕਰਦੀ ਆ, ਜਾਤੀ ਵਿਰੋਧ ਸ਼ਬਦ ਬੋਲੇ ਗਏ ਆ ਔਰ ਉਹ ਕਈ ਵਾਰ ਅਸੀਂ ਜਾ ਕੇ ਬੇਨਤੀ ਕੀਤੀ, ਈਓ ਨੂੰ ਵੀ ਮਿਲੇ ਆ, ਸਾਰਿਆਂ ਨੂੰ ਮਿਲੇ ਆ, ਉਧਰ ਦਰਖਾਸਤ ਦਿੱਤੀ ਆ, ਪਰ ਕੋਈ ਸਾਡੀ ਸੁਣਾਈ ਨਹੀਂ ਹੋਈ। ਤੇ ਕੁਝ ਗਰੀਬ ਲੋਕ ਜਿਹੜੇ ਸਾਡੇ ਉੱਤੇ ਕੰਮ ਕਰਦੇ ਆ, ਜਿਹੜੇ ਕਿ ਠੇਕੇਦਾਰੀ ਸਿਸਟਮ 'ਚ ਰੱਖੇ ਆ, ਉਹਨਾਂ ਦੇ 10-10 ਸਾਲ ਦਾ ਫੰਡ ਕੱਟਿਆ ਜਾ ਰਿਹਾ। ਉਹਨਾਂ ਦਾ ਕੋਈ ਫੰਡ ਨਹੀਂ ਦਿੱਤਾ ਜਾ ਰਿਹਾ, ਨਾ ਉਹਨਾਂ ਦਾ ਪਤਾ ਫੰਡ ਕਿੱਥੇ ਹੈ, ਕਿੱਥੇ ਨਹੀਂ, ਨਾ ਕੋਈ ਡਾਕਟਰੀ ਕਾਰਡ ਦਿੱਤਾ ਉਹਨਾਂ ਨੂੰ। ਡਾਕਟਰੀ ਕਾਰਡਾਂ ਦੇ ਪੈਸੇ ਕੱਟੇ ਜਾ ਰਹੇ ਆ, ਪਰ ਉਹਨਾਂ ਨੂੰ ਡਾਕਟਰੀ ਕਾਰਡ ਕੋਈ ਨਹੀਂ ਦਿੱਤਾ। ਇਹ ਜਿਹੜੀ ਇਹ ਇੰਪਰੂਵਮੈਂਟ ਟਰੱਸਟ ਨੂੰ ਅਸੀਂ ਕਹਿ ਦਿੱਤਾ ਹੋਇਆ, ਇੰਪਰੂਵਮੈਂਟ ਟਰੱਸਟ ਨੇ ਸਾਡੇ ਕੋਲ ਟਾਈਮ ਲਿਆ। ਇਹਦਾ ਮੁੱਦਾ ਜਿਹੜਾ ਇੰਪਰੂਵਮੈਂਟ ਟਰੱਸਟ ਦਾ ਆਹ ਜਿਹੜਾ ਇੱਕ ਜਾਤੀ ਵਿਰੋਧ ਜਿਹੜੇ ਸ਼ਬਦ ਬੋਲੇ ਆ, ਉਹਦੇ ਤੇ ਅਸੀਂ ਚਾਹੁੰਦੇ ਆ ਵੀ ਹੁਣੇ FIR ਕਰਕੇ ਸਾਨੂੰ ਉਹਦੀ ਕਾਪੀ ਦੇ ਦੇਵੇ, ਨਹੀਂ ਤੇ ਧਰਨਾ ਜਾਰੀ ਰਹੇਗਾ।
ਕਿਹਦੇ ਵੱਲੋਂ ਬੋਲੇ ਗਏ ਨੇ?
ਇਹ ਸ਼ਮਸ਼ੇਰ ਸਿੰਘ ਹੈਗਾ ਜੀ, ਜਿਹੜਾ ਕੋਈ ਜੇ.ਈ ਉੱਥੇ ਇੰਪਰੂਵਮੈਂਟ ਟਰੱਸਟ ਦੇ ਵਿੱਚ।
ਕਿੰਨੀ ਦੇਰ ਹੋ ਗਈ ਲੇਡੀਜ਼ ਨੂੰ ਉੱਥੇ ਕੰਮ ਕਰਦੇ?
ਉਹਨੂੰ 12 ਸਾਲ, ਘੱਟੋ ਘੱਟ 12-13 ਸਾਲ ਹੋ ਗਿਆ ਕੰਮ ਕਰਦੇ ਨੂੰ। ਲੇਕਿਨ ਉਹਨੇ ਵਿਚਾਰੀ ਨੇ ਪੈਸੇ ਮੰਗੇ ਆ ਵੀ ਮੈਂ ਦਿਨ ਤਿਉਹਾਰ ਆ ਰਿਹਾ ਤੇ ਸਾਨੂੰ ਪੈਸੇ ਦੇ ਦਿਓ, ਤੇ ਉਹਨੇ ਕਿਹਾ ਵੀ ਉਲਟ ਸ਼ਬਦ ਬੋਲ ਕੇ ਕਹਿੰਦਾ ਤੁਸੀਂ ਪੈਸਿਆਂ ਦੇ ਭੁੱਖੇ ਰਹਿੰਦੇ ਹੋ। ਮੈਂ ਉਹ ਸ਼ਬਦ ਕਹਿ ਨਹੀਂ ਸਕਦਾ ਜਿਹੜਾ ਕਿ ਉਹਨੇ ਕਿਹਾ ਵਾ, ਮੈਂ ਉਹ ਸ਼ਬਦ ਨਹੀਂ ਬੋਲ ਸਕਦਾ, ਲੇਕਿਨ ਉਹਨੇ ਇੰਨਾ ਗੰਦਾ ਸ਼ਬਦ ਬੋਲਿਆ ਕਿ ਲੇਡੀਜ਼ ਨੂੰ, ਤੇ ਉਹ ਸਾਡੀ ਬਰਾਦਰੀ ਦੇ ਬਿਲਕੁਲ ਉਹਨਾਂ ਨੇ ਬਰਖਲਾਫ ਬੋਲਿਆ। ਇਹਨਾਂ ਇਸ ਕਰਕੇ ਬੋਲਿਆ ਵੀ ਇਹ ਗਰੀਬ ਲੋਕ ਨੇ, ਇਹ ਕੀ ਕਰ ਸਕਦੇ ਨੇ। ਉਹ ਜਿਹੜਾ ਜੇ.ਈ ਆ, ਮੈਨੂੰ ਤੇ ਇੰਝ ਲੱਗਦਾ ਜਿਸ ਤਰ੍ਹਾਂ ਚੇਅਰਮੈਨ ਆ, ਜਿੰਨੇ ਪੁੱਠੇ ਸਿੱਧੇ ਕੰਮ ਜਿਹੜੇ ਜਿੰਨੇ ਵੀ ਕਰਦਾ ਉਹ ਜੇ.ਈ ਕਰਦਾ ਵਾ। ਤੇ ਸਾਰੇ ਇੰਪਰੂਵਮੈਂਟ ਟਰੱਸਟ ਨੂੰ ਉਹਨੇ ਬਿਲਕੁਲ ਖੁਸ਼ ਰੱਖਿਆ, ਸਾਰਿਆਂ ਨੂੰ ਮਹੀਨੇ ਜਾਂਦੇ ਆ, ਸਾਰਿਆਂ ਨੂੰ ਤਨਖਾਹਾਂ ਜਾਂਦੀਆਂ।
ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਗਈ ਸੀ?
ਅਸੀਂ ਕੰਪਲੇਂਟ ਕੀਤੀ ਆ ਥਾਣੇ ਦੇ ਵਿੱਚ, ਰਣਜੀਤ ਐਵਨਿਊ ਜਿਹੜਾ ਥਾਣਾ ਵਾ ਉਹਦੇ ਵਿੱਚ ਕੰਪਲੇਂਟ ਕੀਤੀ ਆ। ਡਿਪਟੀ ਸਾਹਿਬ ਨੂੰ ਮਿਲੇ ਆ, ਡਿਪਟੀ ਸਾਹਿਬ ਨੂੰ ਮਿਲ ਕੇ ਈਓ ਮੈਡਮ ਨੂੰ ਮਿਲੇ ਆ, ਡੀਸੀ ਸਾਹਿਬ ਨੂੰ ਮਿਲੇ ਆ। ਡੀਸੀ ਸਾਹਿਬ ਨੇ ਫੋਨ ਕੀਤਾ ਈਓ ਮੈਡਮ ਨੂੰ, ਉਹਨਾਂ ਨੇ ਕਿਹਾ ਵੀ ਜਾ ਕੇ ਤੇ ਤੁਸੀਂ ਈਓ ਨੂੰ ਮਿਲੋ। ਅਸੀਂ ਈਓ ਸਾਹਿਬ ਗਏ ਆ, ਉਹ ਕਹਿੰਦੀ ਮੈਂ ਤੁਹਾਡੀ ਚਿੱਠੀ ਜਿਹੜੀ ਆ ਲਿਖ ਕੇ ਤੇ ਮੈਂ ਪ੍ਰਸ਼ਾਸਨ ਨੂੰ ਭੇਜ ਦਿੰਨੀ ਆ।
ਧਰਨਾ ਲਾਉਣ ਦਾ ਕਾਰਨ ਕੀ ਰਿਹਾ ਤੁਹਾਡਾ?
ਧਰਨਾ ਲਾਉਣ ਦਾ ਸਾਡੀ ਕੋਈ ਸੁਣਾਈ ਨਹੀਂ
ਕੰਪਲੇਂਟ ਦੇਣ ਤੋਂ ਬਾਅਦ ਵੀ ਤੁਸੀਂ ਧਰਨਾ ਲਾਇਆ?
ਕੋਈ ਕਾਰਵਾਈ ਨਹੀਂ ਹੋਈ।
ਹੋਈ, ਕੋਈ ਕਾਰਵਾਈ ਨਹੀਂ ਹੋਈ। ਹਾਰ ਕੇ ਅਸੀਂ ਡੀਸੀ ਨੂੰ ਮੈਮੋਰੰਡਮ ਦੇ ਕੇ ਆਏ ਆ। ਅਸੀਂ ਉਹ ਮੈਮੋਰੰਡਮ ਦੇਣ ਤੋਂ ਬਾਅਦ ਅੱਜ ਤਰੀਕ ਰੱਖੀ ਸੀ ਵੀ ਇਹ ਤੋਂ ਪਹਿਲਾਂ ਪਹਿਲਾਂ ਸਾਡੀ ਸੁਣਾਈ ਹੋ ਜਾਏ ਤੇ ਅਸੀਂ ਧਰਨਾ ਨਹੀਂ ਦੇਵਾਂਗੇ।
ਧਰਨਾ ਲਾਉਣ ਤੋਂ ਬਾਅਦ ਉੱਚ ਅਧਿਕਾਰੀ ਪਹੁੰਚੇ ਤੁਹਾਡੇ ਕੋਲ?
ਸਾਡੇ ਕੋਲ ਪਹੁੰਚੇ ਆ, ਉਹ ਜਿਹੜੇ ਅਧਿਕਾਰੀ ਪਹੁੰਚੇ ਆ, ਉਹ ਸਾਨੂੰ ਇਹੋ ਕਹਿੰਦੇ ਆ ਵੀ ਧਰਨਾ ਚੁੱਕ ਦਿਓ। ਅਸੀਂ ਧਰਨਾ ਨਹੀਂ ਚੁੱਕਾਂਗੇ ਜਦੋਂ ਤੱਕ ਸਾਡੇ ਕੋਲ FIR copy ਨਾ ਆਈ। ਜਦੋਂ FIR copy ਆ ਜਾਏਗੀ, ਅਸੀਂ ਉਦੋਂ ਧਰਨਾ ਚੁੱਕਾਂਗੇ, ਨਹੀਂ ਤੇ ਸਾਨੂੰ ਜਿੰਨਾ ਚਿਰ ਮਰਜ਼ੀ ਇੱਥੇ ਬਹਿਣਾ ਪਵੇ ਅਸੀਂ ਬਵਾਂਗੇ। ਜੈ ਵਾਲਮੀਕੀ।
ਇਹਨਾਂ ਦੇ ਸ਼ਮਸ਼ੇਰ ਸਿੰਘ ਭੁੱਲਰ ਜੇ.ਈ ਸਾਹਿਬ ਨੇ, ਜਿਨ੍ਹਾਂ ਦੇ ਨਾਲ ਕੋਈ ਤਨਖਾਹ ਤੋਂ ਲੈ ਕੇ ਇਹਨਾਂ ਦਾ ਬਹਿਸ ਹੋਈ ਆ। ਲੇਡੀਜ਼ ਦੇ ਕਹਿਣ ਦੇ ਮੁਤਾਬਕ ਹੈ ਕਿ ਉਹਨਾਂ ਨੇ ਮੈਨੂੰ ਜਾਤੀ ਅਲਫਾਜ਼ ਵਰਤੇ ਆ, ਮੇਰੀ ਜਾਤੀ ਦੇ ਖਿਲਾਫ ਲਫ਼ਜ਼ ਆਵੇ ਵੀ ਤੁਸੀਂ ਸਾਡੇ ਕੋਲ ਗਲਤ ਅਲਫਾਜ਼ ਜਿਹੜੇ ਉਹ ਵਰਤੇ ਆ, ਜਿਹਦੇ ਤਹਿਤ ਉਹਨਾਂ ਨੇ ਐਪਲੀਕੇਸ਼ਨ ਥਾਣੇ ਦਿੱਤੀ ਸੀ। ਜੋ ਇਹਨਾਂ ਦੀ ਮੰਗ ਹੈ ਕਿ ਸਾਡੀ ਉਹਦੇ ਤਹਿਤ ਜਿਹੜੀ ਆ ਐਸਸੀ ਐਕਟ ਦਾ ਜੋ ਕਾਨੂੰਨੀ ਕਾਰਵਾਈ ਬਣਦੀ, ਉਹਦੀ FIR ਦਰਜ ਕੀਤੀ ਜਾਵੇ ਤੇ ਉਸ ਤੋਂ ਜਿਹੜੀ ਅਗਲੀ ਉਪਰੰਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇ।
ਸਰ, ਰਾਹ ਖੋਲ ਦਿੱਤਾ ਗਿਆ ਜੀ ਹੁਣ ਇਹਨਾਂ ਦੇ ਵੱਲੋਂ?
ਜੋ ਇਹਨਾਂ ਨਾਲ ਹੁਣ ਬੈਠ ਕੇ ਸਾਡੀ ਇਹਨਾਂ ਦੇ ਪ੍ਰਧਾਨਾਂ ਨਾਲ ਸਹਿਮਤੀ ਬਣ ਗਈ ਹੈ।
ਜੀ।
ਇਹਨਾਂ ਨੂੰ ਅਸੀਂ ਦੱਸਤਾ ਕਿ ਜਿਹੜੀ ਆ ਇਹਦੀ ਇਨਵੈਸਟੀਗੇਸ਼ਨ ਜੀਓ ਅਫਸਰ ਵੱਲੋਂ ਹੋਣੀ ਹੈ ਤੇ ਇਹਦੀ ਜਿਹੜੀ FIR ਅਸੀਂ ਦਰਜ ਕਰ
ਠੀਕ ਹੈ ਜੀ।
ਤੇ ਕਿੰਨੇ ਦਿਨ ਪੁਰਾਣਾ ਮਾਮਲਾ ਹੈ ਜੀ?
ਇਹ 7/1 ਦੀ ਘਟਨਾ ਦੱਸ ਰਹੇ।
ਤੇ ਪਹਿਲੇ ਕੋਈ ਕਾਰਵਾਈ ਕੀਤੀ ਗਈ ਜੀ?
ਇਹਨੇ ਜੀ ਉਹਨਾਂ ਦੇ ਪਹਿਲਾਂ ਨੇ ਇਹਨਾਂ ਦੇ ਆਪਣੇ ਆਪਸੀ ਜਿਹੜੀ ਆ ਇੰਪਰੂਵਮੈਂਟ ਟਰੱਸਟ ਦੇ ਕਰਮਚਾਰੀ ਜਿਹੜੇ ਆਪਸੀ, ਵੇਖੋ ਇਹ ਸਟਾਫ ਦਾ ਕੰਮ ਹੈ, ਇਹਨਾਂ ਦੀ ਆਪਸੀ ਗੱਲ ਚੱਲਦੀ ਸੀ ਜੋ ਨਹੀਂ ਸਿਰੇ ਲੱਗ
ਪਰ ਕਹਿੰਦੇ ਅਸੀਂ ਪ੍ਰਸ਼ਾਸਨ ਕੋਲੋਂ ਵੀ ਗਏ, ਹਰ ਅਧਿਕਾਰੀ ਕੋਲੋਂ ਗਏ, ਪਹੁੰਚ ਕੀਤੀ, ਪਰ ਕਾਰਵਾਈ ਕੋਈ ਨਹੀਂ ਕੀਤੀ।
ਨਹੀਂ ਜੀ, ਪ੍ਰਸ਼ਾਸਨ ਪਹਿਲਾਂ ਇੰਪਰੂਵਮੈਂਟ ਟਰੱਸਟ ਦੇ ਕਰਮਚਾਰੀ ਸੀ ਨਾ ਵਿੱਚ, ਉਹਨਾਂ ਦਾ ਸਟਾਫ ਸੀ। ਮੰਨ ਲਓ ਗੱਲ ਤੁਹਾਡਾ ਕੋਈ ਸਟਾਫ ਮੈਂਬਰ ਹੋਵੇ ਤੇ ਪਹਿਲਾਂ ਤੁਸੀਂ ਕਹੋ ਵੀ ਅਸੀਂ ਆਪਣੇ ਸਟਾਫ ਮੈਂਬਰ ਮੁਕਾ ਰਹੇ ਹਾਂ, ਇਹਦੇ ਵਿੱਚ ਸਾਡਾ ਇੰਟਰਫੇਰੈਂਸ ਬਣਦਾ ਨਹੀਂ ਨਾ। ਇਹਨਾਂ ਦੀ ਸਟਾਫ ਦਾ ਮੈਟਰ ਸੀ ਜੋ ਨਹੀਂ ਸੋਲਵ ਹੋਇਆ, ਉਹਨਾਂ ਕਿਹਾ ਸਾਡੀ ਕਾਨੂੰਨੀ ਕਾਰਵਾਈ ਕਰੋ, ਅਸੀਂ ਕਾਨੂੰਨੀ ਕਾਰਵਾਈ ਕਰ।
ਹੁਣ ਪਰਚਾ ਦਰਜ ਕਰਨ ਜਾ ਰਹੇ ਹੋ ਜੀ?
ਹਾਂਜੀ।
ਠੀਕ ਹੈ ਜੀ।